ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡੇਲਿਆਂ ਵਾਲੀ, ਇਹਨੂੰ ਰਾਮੂ ਵਾਲਾ ਵੀ ਕਿਹਾ ਜਾਂਦਾ ਹੈ। ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਵੈਸੇ ਜੇ ਆਪਾਂ ਪਿੰਡ ਦੀ ਗੱਲ ਕਰੀਏ ਦੋਸਤੋ ਤਾਂ ਜੈਤੋ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਜਿਹੜੀ ਸੜਕ ਹੈ, ਰਾਮਿਆਣੇ ਪਿੰਡ ਤੋਂ ਪਹਿਲਾਂ ਇਹ ਪਿੰਡ ਆਉਂਦਾ ਹੈ। ਪਰ ਜਿਹੜੇ ਇਸ ਫਾਰਮ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ, ਇਹ ਰਾਮੂ ਵਾਲੇ ਤੋਂ ਜਾਂ ਡੇਲਿਆਂ ਵਾਲੀ ਤੋਂ ਅਜਿੱਤ ਗਿੱਲ ਨੂੰ ਇੱਕ ਸੜਕ ਲੰਘਦੀ ਹੈ, ਉਸ ਸੜਕ ਦੇ ਉੱਤੇ ਫਾਰਮ ਹੈ। ਥੋੜਾ ਟਾਈਮ ਪਹਿਲਾਂ ਬਾਈ ਨੇ ਕੁਝ ਵਹਿੜਾਂ ਵੇਚੀਆਂ ਸੀ, ਕੁਝ ਵੱਛੀਆਂ ਵੇਚੀਆਂ ਸੀ, ਬਹੁਤੇ ਵੀਰਾਂ ਨੇ ਉਹ ਵੀਡੀਓ ਦੇਖੀ ਹੋਊ, ਧਿਆਨ ਚ ਆ ਜੂਗੀ। ਅੱਜ ਦੋ ਤਾਂ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਹਦੇ 'ਚ ਇਹ ਗਾਂ ਗਰਮੀਆਂ ਦੀ ਰੁੱਤ ਦਾ ਤੋਹਫਾ ਹੀ ਹੈ, ਥੋੜਾ ਕ੍ਰਾਸ ਬਰੀਡ। ਇਹ ਤੋਂ ਇਲਾਵਾ ਇੱਕ ਗੱਭਣ ਚੈੱਕ ਪਾਸ ਜਰਸੀ, ਜਰਸੀ ਪੱਖ 'ਚ ਪੈਂਦੀ ਕਹਿ ਦਿਆਂਗੇ ਇਹਨੂੰ ਆਪਾਂ। ਤੇ ਇੱਕ milking mashine ਹੈ, ਗਾਵਾਂ ਦੇ ਪਰਲੇ ਪਾਸੇ ਹੈ ਦੋਸਤੋ, ਡਬਲ ਬਕਟ ਵਾਲੀ ਹੈ। ਬਾਕੀ ਆਪਾਂ ਉਹਦੇ ਬਾਰੇ ਜਾਣਕਾਰੀ ਬਾਈ ਤੋਂ ਲਵਾਂਗੇ। ਇੱਕ ਇਸੇ ਵੀਡੀਓ ਦੇ ਵਿੱਚ ਐਡ ਕਰੂੰਗਾ ਨਾਲ ਵੱਛੀਆਂ ਵਾਸਤੇ ਕੇਜ ਬਣਿਆ ਹੋਇਆ, ਪਿੰਜਰਾ ਹੈ ਛੋਟੀਆਂ ਵੱਛੀਆਂ ਦਾ, ਉਹ ਵੀ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਸੋ ਜਿਹੜਾ ਵੀ ਵੀਰ ਇਹਨਾਂ ਚੋਂ ਕੋਈ ਚੀਜ਼ ਖਰੀਦਣੀ ਚਾਹਵੇ, ਉਹਦਾ ਹੱਕ ਹੈ ਵੀ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਇਸ ਗੱਭਣ ਗਾਂ ਦੀ ਡਿਟੇਲ ਪੁੱਛੀਏ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਦਿਸਦੀ ਹੈ। ਉਸ ਤੋਂ ਬਾਅਦ 'ਚ ਜਰਸੀ, ਮਿਲਕਿੰਗ ਮਸ਼ੀਨ ਤੇ ਪਿੰਜਰਾ ਸਾਰਾ ਕੁਝ ਤੁਹਾਨੂੰ ਦਿਖਾ ਦੇਣਾ। ਜਸ਼ਨ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਸ਼ਨ, ਅੱਜ ਚਾਰ ਕੁ ਐਟਮਾਂ ਆਪਾਂ ਵਿਕਾਊ ਕੀਤੀਆਂ, ਜਿਹਦੇ 'ਚ ਦੋ ਗਾਵਾਂ ਦਿਖਾਉਣੀਆਂ।
ਹਾਂਜੀ।
ਘਟਾ ਰਹੇ ਆ ਪਸ਼ੂ ਇੱਥੋਂ ਤੁਹਾਡੇ ਕੋਲ?
ਹਾਂਜੀ, ਥੋੜੇ ਘਟਾ ਰਹੇ ਜੀ, ਗਰਮੀ ਕਰਕੇ ਹੀ ਕੁਛ।
ਠੀਕ ਹੈ। ਜਿਹੜੀ ਇਹ ਗਾਂ ਕਿੰਨਵਾਂ ਸੂਆ ਸੂਣ ਲੱਗੀ?
ਇਹ ਤੀਜੇ ਸੂਏ ਸੂਣੀ ਹੈ ਜੀ।
ਦੂਜੇ ਸੂਏ ਆਪਣੇ ਕੋਲ ਹੀ ਸੀ?
ਹਾਂਜੀ, ਆਪਣੇ ਕੋਲ ਹੀ ਹੈ ਜੀ।
ਕੀ ਦੁੱਧ ਦਾ ਰਿਕਾਰਡ ਰਿਹਾ?
ਇਹਨੇ ਅਠਾਈ ਤੋਂ ਤੀਹ ਦੇ ਵਿੱਚ ਵਿੱਚ ਕੱਢਦੀ ਹੈ ਜੀ ਹਰ ਸੂਏ ਦੁੱਧ। ਪਿਛਲੇ ਸੂਏ ਅਠਾਈ ਤੋਂ ਤੀਹ
ਚੋਇਆ ਪਿਛਲੇ ਸੂਏ?
ਚੋਇਆ ਜੀ ਆਪਾਂ।
ਸੀਮਨ ਕਿਹੜੇ ਬੁੱਲ ਦਾ ਲੱਗਾ?
ਐਤਕੀ ਚਾਲੀ ਚਾਰ ਸੌ ਬੱਤੀ ਲੱਗਿਆ ਜੀ ਇਹਦੇ।
ਚਾਲੀ ਚਾਰ ਸੌ ਬੱਤੀ, ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਦਿਨ ਕਿੰਨੇ ਲਊ ਅੰਦਾਜ਼ਾ?
ਬਸ ਪੰਜ ਸੱਤ ਦਿਨ ਕੁ ਲਊ ਜੀ, ਪੰਜ ਸੱਤ ਲੈ ਜੇ।
ਠੀਕ ਹੈ। ਸੋ ਦੋਸਤੋ ਥੋੜੀ ਕ੍ਰਾਸ ਬਰੀਡ ਹੈ, ਅਡਰ ਦੀ ਕੁਆਲਿਟੀ ਤੁਸੀਂ ਵੀਡੀਓ ਦੇ ਮਾਧਿਅਮ ਨਾਲ ਦੇਖ ਲੈਣੀ ਹੈ। ਤੋਰ ਕੇ ਵੀ ਤੁਹਾਨੂੰ ਦਿਖਾ ਦੂੰਗਾ। ਇਹ ਇਹਦਾ ਹਵਾਨਾ ਹੁਣ ਦਿਸਦਾ, ਤੋਰ ਕੇ ਬਾਈ ਖੋਲੋ ਵੀਰੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ, ਅਠਾਈ ਕਿਲੋ ਤੋਂ ਬਾਹਰ ਦੁੱਧ ਦਿੰਦੀ ਹੈ। ਰੇਟ ਤੁਹਾਨੂੰ ਦੱਸਦਾ, ਜਿਹਨੂੰ ਇਸ ਰੇਟ ਤੇ ਜੱਚਦੀ ਹੈ ਉਹ ਵੀਰ ਕਾਲ ਕਰ ਲੇ, ਕਿਉਂਕਿ ਜੇ ਵਿਕ ਗਈ ਤਾਂ ਵੇਚ ਦੇਣੀ ਹੈ ਤੇ ਨਹੀਂ ਗਰਮੀ ਦੀ ਰੁੱਤ 'ਚ ਦੁੱਧ ਇਹਦਾ ਸੰਘਣਾ ਰਹਿੰਦਾ। ਅਡਰ ਦੀ ਬਣਾਵਟ ਦੋਸਤੋ ਵੀਡੀਓ ਦੇ ਵਿੱਚੋਂ ਕਲੀਅਰ ਦਿਸਦੀ ਹੈ, ਤੁਸੀਂ ਬਾਕੀ ਕੋਲੋਂ ਆ ਕੇ ਦੇਖ ਲੈਣਾ। ਹਵਾਨਾ ਹਜੇ ਭਰੂਗੀ ਕਿਉਂਕਿ ਦਿਨ ਪੰਜ ਸੱਤ ਹਜੇ ਲੈਂਦੀ ਹੈ। ਜਿੰਨਾ ਕੁ ਹੁਣ ਬਣਿਆ ਹੋਇਆ ਉਹ ਸਾਈਜ਼ ਵੀ ਤੁਸੀਂ ਦੇਖ ਲਓ ਤੇ ਹਵਾਨੇ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਲਓ।
ਇਹ ਰੁੱਖ ਹੈ ਇਹਦਾ, ਥੋੜਾ ਕ੍ਰਾਸ ਬਰੀਡ ਹੈ ਗਾਂ। ਚਾਲੀ ਚਾਰ ਸੌ ਬੱਤੀ ਡੈਨਮਾਰਕ ਬੁੱਲ ਦਾ ਸੀਮਨ ਆਉਂਦਾ, ਉਹ ਜਿਹੜਾ ਉਹ ਇਹਦੇ ਸੀਮਨ ਲੱਗਾ। ਸਿੰਗ ਇਹਦੇ ਹੈਗੇ ਆ ਦੋਸਤੋ, ਤੁਸੀਂ ਦੇਖ ਲਓ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ। ਲੈ ਜਾਓ ਬਾਈ, ਬੰਨ ਦਿਓ ਉੱਥੇ। ਤੀਜਾ ਸੂਆ ਇਸ ਗਾਂ ਨੇ ਸੂਣਾ। ਵੈਸੇ ਸੀਲ ਸ਼ਰੀਫ ਹੈ, ਬਾਕੀ ਪਾਸ ਤੁਸੀਂ ਕਰਨਾ, ਪਸੰਦ ਤੁਹਾਨੂੰ ਹੋਣੀ ਚਾਹੀਦੀ ਹੈ। ਰੇਟ ਜਚਿਆ ਤਾਂ ਕਾਲ ਕਰ ਲਿਓ। ਨਾਲੇ ਗੱਲ ਮੈਂ ਇਸ ਕਰਕੇ ਐਡ ਕਰਤੀ ਵੀ ਜੇ ਵਧੀਆ ਕੀਮਤ ਤੇ ਨਹੀਂ ਵਿਕਦੀ ਤਾਂ ਫਿਰ ਬਾਈ ਕਹਿੰਦਾ ਵੀ ਇਹਦਾ ਦੁੱਧ ਇੱਕ ਸੂਆ ਹੋਰ ਚੋਲਾਂਗੇ, ਗਾਂ ਤੋਕੜ ਪਸ਼ੂ ਵਿਕ ਜਾਂਦਾ।
ਹਾਂਜੀ,
ਤੋ ਚੀਜ਼ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਹੈ। ਸਾਡਾ ਕੰਮ ਆ ਵੀਡੀਓ ਦੇ ਵਿੱਚ ਤੁਹਾਨੂੰ ਜਿੱਦਾਂ ਦਾ ਪਸ਼ੂ ਹੁੰਦਾ ਉਵੇਂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਤੋ ਪਹਿਲੇ ਨੰਬਰ ਤੇ ਗਾਂ ਦੇਖੋ ਤੁਸੀਂ, ਇਹਦਾ ਇਹ ਰੁੱਖ ਹੈ ਸਾਰੇ ਢਾਂਚੇ ਦਾ, ਥਣ ਹਵਾਨੇ ਦਾ। ਇੱਕ ਇਧਰ ਵੈੜ ਹੋਰ ਜਿਹੜੀ ਬਾਈ ਨੇ ਵੇਚਣੀ ਹੈ। ਜਸ਼ਨ ਬਾਈ, ਜਿਹੜੀ ਇਹ ਸਾਹਮਣੇ ਵੈੜ ਹੈ, ਜਸ਼ਨ, ਇਹ ਗਾਂ ਕਿੰਨਵੇਂ ਸੂਏ ਵਾਸਤੇ ਗੱਭਣ ਆ ਬਾਈ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਕਰਵਾ ਲਈ ਚੈੱਕ ਆਪਾਂ?
ਨਹੀਂ, ਚੈੱਕ ਨਹੀਂ ਕਰਵਾਈ ਜੀ।
ਚੈੱਕ ਨਹੀਂ ਕਰਵਾਈ?
ਹਾਂਜੀ, ਉਹ ਆਪਣੇ ਵੱਲੋਂ ਕਨਫਰਮ ਹੀ ਆਈ, ਉਸ ਤੋਂ ਬਾਅਦ ਨਹੀਂ ਇਹਨੇ ਹੀਟ ਹੂਟ ਕੱਢੀ ਕੋਈ। ਜਿਹਨੇ ਲੈਣੀ ਚੈੱਕ ਕਰਾ ਕੇ ਲੈ ਲਈ।
ਵੀਡੀਓ ਵੀਡੀਓ ਆਪਾਂ ਕੱਲ ਨੂੰ ਪੋਸਟ ਕਰਾਂਗੇ, ਚੈੱਕ ਪਹਿਲਾਂ ਕਰਵਾ ਲਓਗੇ?
ਹਾਂਜੀ, ਕਰਾ ਲਾਂਗੇ।
ਕਿਉਂਕਿ ਜੇ ਕੋਈ ਭਰਾ ਦੂਰੋਂ ਆ ਗਿਆ, ਆ ਕੇ ਚੈੱਕ ਕਰਵਾਈ, ਖਾਲੀ ਨਿਕਲ ਗਈ, ਫਿਰ ਸੌਦੇ ਦੇ ਵਿੱਚ ਦਿੱਕਤ ਆਉਂਦੀ ਹੈ।
ਹਾਂਜੀ।
ਅੱਛਾ, ਹੁਣ ਦੁੱਧ ਦਿੰਦੀ ਹੈ?
ਨਹੀਂ ਜੀ, ਡਰਾਈ ਆ ਜੀ ਹੁਣ।
ਦੁੱਧੋਂ ਡਰਾਈ ਹੈ? ਇਹ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਤੇਈ ਤੋਂ ਚੌਵੀ ਕਿਲੋ ਕੱਢਿਆ ਜੀ ਪਹਿਲੇ ਸੂਏ ਨੇ।
ਹੁਣ ਤਿੰਨ ਮਹੀਨਿਆਂ ਦੀ ਹਜੇ ਗੱਭਣ ਹੋਈ ਹੈ, ਡਰਾਈ ਵੀ ਕਰਤੀ ਇਹ, ਮਤਲਬ ਕੀ ਚੱਕਰ ਬਣਿਆ ਦੁੱਧ?
ਇਹ ਦੁੱਧ ਘਟ ਗਈ ਸੀ ਤੇ ਸਿਆਲ ਚ ਸਿਉਣ ਕਰਕੇ ਜੀ ਤੇ ਲੇਟ ਗੱਭਣ ਕਰਾਈ ਆ ਜੀ, ਤਾਂ ਕਰਕੇ ਥੋੜ੍ਹਾ ਜਿਹਾ ਦੁੱਧ ਘਟ ਗਈ ਸੀਗੀ, ਫਿਰ ਡਰਾਈ ਕਰਤੀ ਤਾਂ ਜੀ।
ਮਤਲਬ ਇਹ ਸੋਚਦੇ ਸੀ ਵੀ ਪੂਰੀ ਰੁੱਤ ਚ ਸੂਵੇ, ਉਸ ਹਿਸਾਬ ਤੇ ਗੱਭਣ ਕਰਵਾਈ।
ਹਾਂਜੀ ਹਾਂਜੀ, ਸਿਆਲ ਚ ਆਵੇ ਸਹੀ ਰੁੱਤ ਜੀ।
ਸਹੀ ਹੈ। ਸੋ ਦੋਸਤੋ, ਜੋ ਪਹਿਲਾਂ ਬਾਈ ਨਾਲ ਗੱਲਾਂ ਹੋਈਆਂ ਤਾਂ ਦੱਸਣ ਦੇ ਮੁਤਾਬਕ ਜੋ ਵੀਰ ਨੇ ਦੱਸਿਆ ਵੀ ਇਹ ਪਿਛਲੇ ਸਾਲ ਗਰਮੀ ਦੀ ਰੁੱਤ 'ਚ ਸੂਈ ਸੀ, ਉਦੋਂ ਇਹਨੇ ਕੁਛ ਟਾਈਮ ਕਨਸੀਵ ਨਹੀਂ ਕੀਤਾ, ਫਿਰ ਇਹਨੂੰ ਇਹ ਸੋਚ ਕੇ ਰੋਕ ਲਿਆ ਵੀ ਗੱਭਣ ਦਸੰਬਰ ਜਾਂ ਜਨਵਰੀ 'ਚ ਕਰਾਵਾਂਗੇ ਵੀ ਰੁੱਤ 'ਚ ਸੂਊਗੀ। ਉਹਦੇ ਹਿਸਾਬ ਤੇ ਹੁਣ ਇਹ ਤਿੰਨ ਕੁ ਮਹੀਨੇ ਹੋ ਗਏ ਇਹਦੀ ਏ ਆਈ ਹੋਈ ਨੂੰ। ਭਰਾ ਨੂੰ ਪੂਰਾ ਯਕੀਨ ਹੈ ਵੀ ਇਹ ਗੱਭਣ ਨਿਕਲੂਗੀ।
ਇਹ ਟੈਸਨ ਲੱਗਿਆ ਜੀ ਦੋਸਤੀ।
ਟਾਈਸਨ ਬੁੱਲ ਦਾ, ਠੀਕ ਹੈ, ਟਾਈਸਨ ਬੁੱਲ ਦਾ ਬਾਈ ਕਹਿੰਦਾ ਸੀਮਨ ਲੱਗਾ।
ਹਾਂਜੀ,
ਰੇਟ ਕੀ ਰੱਖਦੇ ਹੋ ਇਹਦਾ ਜਸ਼ਨ?
ਸੱਤਰ ਹਜ਼ਾਰ ਰੁਪਏ ਜੀ।
ਸੱਤਰ ਹਜ਼ਾਰ ਮੋਹ ਤੋਰ ਦੇ ਬਾਈ। ਦੋਸਤੋ, ਗੱਭਣ ਦਾ ਰੇਟ ਹੈ, ਤੁਸੀਂ ਜਿਹਨੇ ਲਿਜਾਣੀ ਆ ਆਪਦੀ ਕਨਫਰਮ ਕਰਕੇ ਲਿਜਾਇਓ। ਇਹ ਵੀਰ ਤੁਹਾਡੇ ਫੋਨ ਆਉਣ ਤੋਂ ਪਹਿਲਾਂ ਇਹਨੂੰ ਚੈੱਕ ਪਾਸ ਕਰਾ ਲੂਗਾ, ਕਿਤੇ ਇਹ ਨਾ ਹੋਵੇ ਵੀ ਇਹ ਚੈੱਕ ਕਰਵਾਈ ਨਹੀਂ, ਤੁਹਾਡੇ ਨਾਲ ਗੱਲ ਵੀ ਹੋਣ ਲੱਗ ਜੇ ਤੇ ਖਾਲੀ ਨਿਕਲ ਜੇ। ਦੁੱਧੋਂ ਇਸ ਟਾਈਮ ਡਰਾਈ ਹੈ, ਹਵਾਨਾ ਹਰਾ ਦੀਂਦਾ, ਹਜੇ ਕੁਛ ਸਮਾਂ ਪਹਿਲਾਂ ਹੀ ਡਰਾਈ ਕੀਤੀ ਹੋਊਗੀ ਲੱਗਦਾ ਇਹ ਹੈ।
ਕੁਛ ਸਮਾਂ ਪਹਿਲਾਂ ਹੀ ਕਰੀ ਜੀ।
ਠੀਕ ਹੈ, ਉਹ ਕੁਛ ਦਿਨ ਪਹਿਲਾਂ ਹੀ, ਕਿਉਂਕਿ ਦੁੱਧ ਘੱਟ ਸੀਗਾ ਤੇ ਉਹਦੇ ਕਰਕੇ ਬਾਈ ਕਹਿੰਦਾ ਡਰਾਈ ਕਰਤੀ। ਲੈ ਜਾਓ ਬਾਈ, ਤੇਈ ਕਿਲੋ ਦੁੱਧ ਦਿੱਤਾ ਦੋਸਤੋ, ਥੋੜੀ ਐਚ ਐਫ ਨਾਲ ਕ੍ਰਾਸ ਲੱਗਦੀ ਹੈ। ਦੁੱਧ ਖੈਰ ਵੈੜ ਨੇ ਦਿੱਤਾ ਵੀ ਉਹ ਢਾਂਚਾ ਸੋਹਣਾ, ਹਵਾਨੇ ਤੇ ਨਾੜਾਂ ਚੰਗਾ, ਹਵਾਨੇ ਦਾ ਰੁੱਖ ਬਹੁਤ ਸੋਹਣਾ। ਗੱਭਣ ਨਿਕਲ ਆਈ ਤਾਂ ਬਹੁਤ ਵਧੀਆ ਗੱਲ ਹੈ। ਬਾਕੀ ਰੇ ਜਿਹੜਾ ਉਹ ਕਨਫਰਮ ਇਹ ਬਾਈ ਕਰਵਾ ਲੂਗਾ ਤੁਹਾਡੇ ਫੋਨ ਆਉਣ ਤੋਂ ਪਹਿਲਾਂ, ਤੁਸੀਂ ਤਸੱਲੀ ਵੀ ਕਰਕੇ ਲੈ ਜਾਇਓ। ਸੋ ਇਹ ਦੋ ਗਾਵਾਂ ਦਿਖਾਉਣੀਆਂ ਸੀ।
ਦੋਸਤੋ, ਇੱਕ milking machine ਵੈਂਸਨ ਕੰਪਨੀ ਦੀ ਹੈ, ਇਹ ਵੀ ਫੋਰ ਸੇਲ ਹੈ, ਬਾਈ ਨੇ ਵੇਚਣੀ ਹੈ। ਜਸ਼ਨ ਬਾਈ, ਇਹ ਜਿਹੜੀ ਮਸ਼ੀਨ ਹੈ ਇਹ ਡਬਲ ਬਕਟ ਹੈ?
ਡਬਲ ਬਕਟ ਹੈ ਜੀ।
ਇਸ ਟਾਈਮ ਮੌਜੂਦ ਇੱਕ ਹੀ ਹੈ ਬਾਲਟੀ?
ਇੱਕ ਹੀ ਆਈ ਬਕਟ ਇਸ ਟਾਈਮ।
ਠੀਕ ਹੈ, ਵੈਸੇ ਕਪੈਸਿਟੀ ਦੋ ਦੋਵਾਂ ਵਾਲੀ ਇਹਦੀ ਹੈਗੀ।
ਦੋਵਾਂ ਦੀ ਆਈ ਕਪੈਸਿਟੀ।
ਠੀਕ ਹੈ। ਅੱਛਾ, ਇਹ ਇਸ ਟਾਈਮ ਚਾਲੂ ਹਾਲਤ 'ਚ ਕੀ ਰੇਟ ਰਹੂਗਾ ਇਹਦਾ?
ਹਾਂਜੀ, ਚਾਲੂ ਹੈ ਜੀ। ਇਹਦਾ ਬੱਤੀ ਹਜ਼ਾਰ ਜੀ।
ਦੋਸਤੋ, ਵੈਸੇ ਇਹ ਡਬਲ ਬਕਟ ਵਾਲੀ ਹੈ, ਪਰ ਮੌਕੇ ਤੇ ਮੌਜੂਦ ਇਹਦੇ ਨਾਲ ਇੱਕ ਬਾਲਟੀ ਹੈ। ਦੂਜੀ ਬਾਲਟੀ ਜੇ ਕੋਈ ਭਰਾ ਲੈਣੀ ਚਾਹੁੰਦਾ ਤਾਂ ਲੈ ਕੇ ਆਪਦੀ ਤੁਸੀਂ ਪਰਸਨਲ ਖਰੀਦ ਕੇ ਚਲਾ ਸਕਦੇ ਹੋ। ਚਾਲੂ ਹਾਲਤ 'ਚ ਹੈ, ਉਹ ਤੁਸੀਂ ਚਲਾ ਕੇ ਦੇਖ ਲਿਓ। ਵੈਂਸਨ ਕੰਪਨੀ ਦੀ ਹੈ। ਬਾਕੀ ਜੋ ਕੰਡੀਸ਼ਨ ਮੈਂ ਦੇਖ ਰਿਹਾ ਉਹ ਤੁਹਾਨੂੰ ਵੀਡੀਓ 'ਚ ਵੀ ਦਿਖਾ ਰਿਹਾ। ਜਿਹੜਾ ਭਰਾ ਖਰੀਦਣਾ ਚਾਹੂਗਾ ਉਹਦਾ ਹੱਕ ਹੈ ਵੀ ਚੀਜ਼ ਆਪ ਤਸੱਲੀ ਕਰੇ ਤੇ ਤੁਸੀਂ ਦੋਨਾਂ ਸਾਈਡ ਤੋਂ ਦੇਖ ਲਓ। ਇਹਦਾ ਰੇਟ ਜਿਹੜਾ ਰੱਖਿਆ ਉਹ ਬੱਤੀ ਹਜ਼ਾਰ ਬੋਲਿਆ ਬਾਈ ਨੇ।
ਬੱਤੀ।
ਸੋ ਜਿਹਨੂੰ ਪਸੰਦ ਆਵੇ ਤਾਂ ਇੱਕ ਇਹ ਮਸ਼ੀਨ, ਦੋ ਗਾਵਾਂ ਦਿਖਾਤੀਆਂ ਤੇ ਇੱਕ ਕੇਜ ਪਿੰਜਰੇ ਜਿਹੜੇ ਵੱਛੀਆਂ ਵਾਲੇ ਤੁਹਾਨੂੰ ਦਿਖਾ ਦਈਏ, ਫਿਰ ਵੀਡੀਓ ਰੋਕਾਂਗੇ। ਤਸੱਲੀ ਕਰਨ ਦਾ ਹੱਕ ਹੈ ਤੇ ਉਹ ਤੁਸੀਂ ਹਰੇਕ ਆਈਟਮ ਆਪਦੀ ਸਮਝ ਨਾਲ ਖਰੀਦੋ। ਦੋਸਤੋ, ਇਹ ਪਿੰਜਰਾ ਹੈ, ਵੱਛੀਆਂ ਵਾਸਤੇ ਬਾਈ ਨੇ ਬਣਾਇਆ ਸੀ, ਵਰਤੋਂ 'ਚ ਬਹੁਤਾ ਨਹੀਂ ਆਇਆ। ਤਿੰਨ ਪੋਰਸ਼ਨ ਬਣੇ ਹੋਏ ਆ, ਤਿੰਨ ਵੱਛੀਆਂ ਇਹਦੇ 'ਚ ਆ ਸਕਦੀਆਂ। ਕੰਡੀਸ਼ਨ ਇਹਦੀ ਹੁਣ ਦੇਖ ਲਓ, ਜੇ ਕੋਈ ਵੀਰ ਪਸੰਦ ਕਰਦਾ ਤਾਂ ਇਹਦਾ ਰੇਟ ਬਾਈ ਤੋਂ ਪੁੱਛ ਲਓ ਵੀ ਕੀ ਰੱਖਦਾ ਇਹ ਭਰਾ। ਇਹ ਫਾਈਬਰ ਲਾਤੀ ਸੀ ਵੀ ਸਿਆਲਾਂ ਦੇ ਵਿੱਚ ਵੱਛੀਆਂ ਨੂੰ ਠੰਡ ਨਾ ਲੱਗੇ, ਤੇ ਇਹ ਵਰਤਿਆ ਵੀ ਬਹੁਤਾ ਹੈ ਨਹੀਂ। ਹਾਲਾਂਕਿ ਕੰਡੀਸ਼ਨ ਜਿਹੜੀ ਲੋਹੇ ਦੀ ਹੈ, ਪਾਈਪਾਂ ਦੀ ਹੈ, ਉਹ ਤੁਹਾਡੇ ਸਾਹਮਣੇ ਕਲੀਅਰ ਦਿਸਦੀ ਹੈ ਤੁਹਾਨੂੰ ਵੀ ਰੰਗ ਹੋਣ ਵਾਲਾ ਰੇਗ ਮਾਰ ਮਾਰਨ ਤੋਂ ਬਾਅਦ ਚ। ਬਾਕੀ ਤੁਸੀਂ ਇਸ ਭਰਾ ਤੋਂ ਪੁੱਛ ਲਓ ਵੀ ਇਹਦਾ ਰੇਟ ਵੀਰ ਕੀ ਰੱਖਦਾ। ਸੋ ਇਹ ਕੇਜ, ਇਹ ਪਿੰਜਰਾ ਫੋਰ ਸੇਲ ਹੈ। ਸੋ ਤੁਹਾਨੂੰ ਮੈਂ ਸਾਰਾ ਕੁਝ ਦਿਖਾਤਾ ਜੋ ਜੋ ਵੀਰ ਨੇ ਵੇਚਣਾ ਸੀ। ਤਸੱਲੀ ਕਰਨ ਦਾ ਹੱਕ ਆ, ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ। ਆ ਕੇ ਦੇਖੋ, ਕੋਸ਼ਿਸ਼ ਇਹੀ ਕਰੋ ਵੀ ਕੋਲ ਖੜ੍ਹ ਕੇ ਸੌਦੇ ਕੀਤੇ ਜਾਣ, ਤਾਂ ਕਿ ਤੁਹਾਡਾ ਬਾਅਦ ਚ ਕਿਸੇ ਗੱਲੋਂ ਆਪਸ ਵਿੱਚ ਫਰਕ ਦੋਵਾਂ ਧਿਰਾਂ ਦਾ ਨਾ ਪਵੇ। ਧੰਨਵਾਦ।